ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਪਿੰਡ ਮੋਰਵਾ ਗੁਰੂ ਨਾਨਕ ਨਾਮ ਲੇਵਾ ਵਣਜਾਰੇ ਪਰਿਵਾਰ ਵਿੱਚ ਹੈਗੇ ਸਾਰੇ ਸੰਗਤਾਂ ਹੈ ਬੜੇ ਲੰਬੇ ਸਮੇਂ ਤੋਂ ਗੁਰਦੁਆਰੇ ਦੀ ਮੰਗ ਕਰਦੀ ਪਏ ਹੈਗੇ। ਇੱਥੇ ਗੁਰਦੁਆਰਾ ਸਾਹਿਬ ਦੀ ਉਸਾਰੀ ਲਈ ਕਾਫੀ ਸਮੇਂ ਤੋਂ ਇਹਨਾਂ ਨੇ ਨਿਸ਼ਾਨ ਸਾਹਿਬ ਲਾਇਆ ਗਿਆ, ਗੁਰਦੁਆਰਾ ਸਾਹਿਬ ਦੀ ਸੇਵਾ ਨਹੀਂ ਹੋਏਗੀ। ਇਹ ਸਮੂਹ ਸਾਧ ਸੰਗਤ ਦੇਸ਼ ਵਿਦੇਸ਼ ਸੰਗਤਾਂ ਦਾ ਅੱਗੇ ਬੇਨਤੀ ਕਰਦੇ ਪਏਗੇ। ਸਤਿਕਾਰਯੋਗ ਸਰਦਾਰ ਪ੍ਰੇਮ ਸਿੰਘ ਜੀ ਜੋ ਇਸ ਟਾਈਮ ਵਰਧਾ ਜ਼ਿਲ੍ਹੇ ਤੋਂ ਆਏ ਹੈਗੇ, ਉਹ ਆਪਣੇ ਇਸ ਆਪਣੇ ਮੋਰਵਾ ਪਿੰਡ ਦੇ ਜਿਹੜੀ ਸਮੂਹ ਸਾਧ ਸੰਗਤ ਦੀ ਜਿਹੜੀ ਅਪੀਲ ਹੈ ਉਹ ਸੰਗਤਾਂ ਦੇ ਅੱਗੇ ਰੱਖੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਅੱਗੇ ਬੇਨਤੀ ਹੈ ਜੀ, ਜੋ ਆਪ ਜੀ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਵੇਖ ਰਹੇ ਹੋ, ਇਹ ਕਾਫੀ ਦਿਨਾਂ ਤੋਂ ਇਹਨਾਂ ਦੀ ਮੰਗ ਹੈ, ਜਿੱਥੇ ਨਿਸ਼ਾਨ ਸਾਹਿਬ ਲੱਗਿਆ ਹੋਇਆ ਹੈ ਪਿੰਡ ਮੋਰਵਾ ਜ਼ਿਲ੍ਹਾ ਖਰਗੋਨ ਵਿਖੇ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਬੜੇ ਸਰਦਾ ਨਾਲ ਜੋ ਕਿ ਗੁਰਪੁਰਬ ਮਨਾ ਰਹੇ ਨੇ। ਆਪ ਜੀ ਦੇਖ ਰਹੇ ਹੋ ਇਹ ਤਸਵੀਰਾਂ, ਬੜੇ ਸਰਦਾ ਨਾਲ ਨਗਰ ਕੀਰਤਨ ਜੋ ਨਿਕਲ ਰਿਹਾ ਇਸ ਪਿੰਡ ਵਿੱਚ। ਤਾਂ ਅਸੀਂ ਉਹਨਾਂ ਦੇ ਭਾਵਨਾ ਨੂੰ ਦੇਖਦੇ ਹੋਏ ਸਿੱਖ ਕੌਮ ਅੱਗੇ ਵੰਗਾਰ ਲਗਾਉਂਦੇ ਹਾਂ ਕਿ ਜੋ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੇ ਇਹ ਬੜੇ ਦਿਨ ਤੋਂ ਗੁਰਦੁਆਰੇ ਸਾਹਿਬ ਲਈ ਅਪੀਲ ਕਰ ਰਹੇ ਨੇ ਸੰਗਤਾਂ ਅੱਗੇ, ਤੇ ਮੇਰੀ ਬੇਨਤੀ ਇਹ ਹੈ ਜੀ, ਆਪ ਜੀ ਇਹਨਾਂ ਦੀ ਵੰਗਾਰ ਨੂੰ ਪ੍ਰਵਾਨ ਕਰੋ। ਗੁਰਦੁਆਰਾ ਸਾਹਿਬ ਨਹੀਂ ਹੈ ਮੱਥਾ ਟੇਕਣ ਵਾਸਤੇ, ਜੋ ਕਿ ਬਹੁਤ ਦਿਨਾਂ ਤੋਂ ਇਹਨਾਂ ਦੀ ਚਾਹਤ ਹੈ ਗੁਰੂ ਘਰ ਬਣੇ ਤੇ ਗੁਰਮਤ ਨਾਲ ਅਸੀਂ ਜੁੜੇ ਤੇ ਗੁਰੂ ਨਾਲ ਅਸੀਂ ਜੁੜ ਕੇ ਗੁਰਮਤ ਦਾ ਲਾਹਾ ਲੈ ਸਕੀਏ। ਤੇ ਸਾਧ ਸੰਗਤ ਜੀ, ਆਪ ਜੀ ਇਹ ਦੇਖ ਰਹੇ ਹੋ ਤਸਵੀਰਾਂ ਮੋਰਵਾ ਪਿੰਡ ਦੀ ਹੈ, ਖਾਸ ਕਰ ਕਰਕੇ ਜੋ ਦੇਸ਼ ਵਿਦੇਸ਼ ਵਿੱਚ ਬੈਠੀ ਸੰਗਤਾਂ ਹਨ ਉਹਨਾਂ ਅੱਗੇ ਬੇਨਤੀ ਹੈ, ਆਪ ਜੀ ਜੋ ਵਣਜਾਰੇ ਸਿੱਖਾਂ ਦੀ ਇਹ ਵੰਗਾਰ ਨੂੰ ਆਪ ਜੀ ਪ੍ਰਵਾਨ ਕਰੋ ਤੇ ਛੇਤੀ ਤੋਂ ਛੇਤੀ ਗੁਰਦੁਆਰਾ ਸਾਹਿਬ ਬਣਾਉਣ ਦੀ ਕਿਰਪਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਜ਼ਰੂਰ ਦੇਸ਼ ਵਿਦੇਸ਼ ਸੰਗਤਾਂ ਦੇ ਅੱਗੇ ਬੇਨਤੀ ਹੈ ਕਿ ਜ਼ਰੂਰ ਮੋਰਵਾ ਪਿੰਡ ਜਿਹੜੇ ਗੁਰੂ ਨਾਨਕ ਨਾਮ ਲੇਵਾ ਵਣਜਾਰੇ ਪਰਿਵਾਰ ਹੈਗੇ, ਕਾਫੀ ਸਿੱਖੀ ਨਾਲ ਮੱਧ ਪ੍ਰਦੇਸ਼ ਦੇ ਅੰਦਰ ਜੁੜਦੇ ਪਏਗੇ, ਜ਼ਰੂਰ ਇਹਨਾਂ ਸੰਗਤਾਂ ਦੀ ਬੇਨਤੀ ਨੂੰ ਪ੍ਰਵਾਨ ਕਰਕੇ ਗੁਰਦੁਆਰੇ ਸਾਹਿਬ ਦੀ ਉਸਾਰੀ ਕੀਤੀ ਜਾਏ, ਜਿਹਦੇ ਨਾਲ ਗੁਰਮਤਿ ਪ੍ਰਚਾਰ ਹੋ ਸਕੇ, ਹੋਰ ਵੀ ਸਿੱਖੀ ਨਾਲ ਜੁੜ ਸਕੇ। ਇਹਨਾਂ ਦੀ ਬਹੁਤ ਬੜਾ ਹੀ ਯੋਗਦਾਨ ਹੈ ਸਿੱਖ ਧਰਮ ਦੇ ਅੰਦਰ, ਜਿਹਨਾਂ ਲੱਖੀ ਸ਼ਾਹ ਵਣਜਾਰਾ ਗੁਰੂ ਤੇਗ ਬਹਾਦਰ ਸਾਹਿਬ ਦਾ ਸੰਸਕਾਰ ਕੀਤਾ। ਤਮਾਮ ਸ਼ਹੀਦਾਂ ਦੀ ਗਿਣਤੀ ਹੈਗੀ ਪਚਾਸੀ, ਪਰ ਇਹਨਾਂ ਦੀ ਕੁਰਬਾਨੀ ਦਾ ਜ਼ਰੂਰ ਕੋਈ ਨਾ ਕੋਈ ਸੰਗਤ ਆਗੇ ਆਗੇ ਇਹਨਾਂ ਦੀ ਬੇਨਤੀ ਨੂੰ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।